ਬਾਬਾ ਕਹਿੰਦਾ, ਮੈਂ ਸੁਣਾ, ਉਹ ਕਹਿੰਦਾ ਚੰਡੀਗੜ੍ਹ ਦੇ ਏਰੀਏ ਦਾ, ਅਖੇ ਜੀ ਮੈਂ 550 ਸਾਲੇ ਤੇ ਲੜੀਆਂ ਲਾ ਲਾ ਕੇ 550 ਅਖੰਡ ਪਾਠ ਕਰਨੇ ਆ। ਦੇਤੀ ਸਟੇਟਮੈਂਟ। ਅੱਛਾ, ਹੁਣ ਬਾਬਾ ਜੀ ਨੇ ਕਰਨੇ ਆ, ਕਰਾਉਣੇ ਕਿਹਦੇ ਤੋਂ ਆ? ਲੋਕਾਂ ਤੋਂ। ਸੋਚਿਆ ਕਿਹਨੇ ਆ? ਬਾਬੇ ਨੇ। ਤੇ ਅਖੰਡ ਪਾਠ ਦੇ, ਇੱਕ ਅਖੰਡ ਪਾਠ ਦੇ ਪੈਸੇ ਕਿੰਨੇ? 11,000। ਤੇ ਪਾਠੀਆਂ ਨੂੰ ਕਿੰਨੇ? 3000। ਇਹਨੂੰ ਕਿੰਨੇ ਬਚਣੇ ਨੇ? 9000। 100 ਚੋਂ ਕਿੰਨਾ ਬਚਿਆ? ਬੋਲੋ, 100 ਪਾਠ ਚੋਂ ਕਿੰਨਾ ਬਚਿਆ? 9 ਲੱਖ। 9000 ਇੱਕ ਪਾਠ ਦਾ, 9 ਲੱਖ। ਤੇ ਅਗਲੇ ਨੇ 550 ਕਰਨੇ ਆ। ਆ ਤੇਰਾ ਤੇ 60-70 ਲੱਖ ਪੱਕਾ ਆ। ਸਤਨਾਮ। ਕਹਿੰਦਾ ਆਖੇ ਮੈਂ ਸੋਚਿਆ ਵੀ ਮੈਂ ਹੁਣ 550 ਅਖੰਡ ਪਾਠ ਕਰਾਉਣੇ ਨੇ ਸੰਗਤਾਂ ਤੋਂ, ਸੰਗਤਾਂ ਤੋਂ। ਜਾਂ ਤੇ ਬੰਦਾ ਆਖੇ ਨਾ ਵੀ ਮੈਂ ਲੱਗਾ ਕਰਨ ਲੱਗਾ, ਵੀ ਮੈਂ ਕਰਨ ਲੱਗਾ, ਨਹੀਂ, ਆਪਾਂ ਤੇ ਕਰਾਉਣੇ ਨੇ, ਕਰੋਗੇ ਤੁਸੀਂ। ਮੈਂ ਸੋਚਿਆ, ਕਰੋ ਤੁਸੀਂ। ਅਸਲ 'ਚ ਓਨਾ ਸੋਚੋ ਜਿੰਨਾ ਆਪ ਕਰ ਸਕਦੇ ਹੋਵੋ, ਜਿੰਨਾ ਮੈਂ ਕਰ ਸਕਦਾ, ਮੈਂ ਓਨਾ ਹੀ ਸੋਚਾਂ। ਬੜੇ ਬੰਦੇ, ਭਾਈ ਸਾਹਿਬ ਮਦਦ ਕਰੋ, ਅਸੀਂ ਸੋਚਿਆ ਵੀ ਇੱਕ ਸੰਸਥਾ ਖੋਲੀਏ ਤੇ ਲੋੜਵੰਦਾਂ ਦੀ ਹੈਲਪ ਕਰੀਏ। ਸੋਚਿਆ ਤੂੰ ਐ ਤੇ ਪੂਰੀ ਹੁਣ ਲੋਕ ਕਰਨ। ਵੀ ਮੈਂ ਇਦਾਂ ਸੋਚਿਆ। ਓਨਾ ਕੁ ਸੋਚਿਆ ਕਰੀਏ ਜਿੰਨਾ ਕੁ ਅਸੀਂ ਆਪ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ। ਤੇ ਮੌਜਾਂ ਲੱਗੀਆਂ ਪਈਆਂ ਜੀ, ਕਈਆਂ ਦਾ ਤੇ ਧੰਦਾ ਹੈ। ਬਾਬੇ ਨਾਨਕ ਦਾ 550 ਸਾਲਾ ਕਾਹਦਾ, ਕਈਆਂ ਦਾ ਤੇ ਧੰਦਾ ਹੈ, ਕਈਆਂ ਨੂੰ ਤੇ ਮੌਜਾਂ ਲੱਗੀਆਂ ਪਈਆਂ। ਜਿੰਨੇ ਪੁਰਾਣੇ ਕਿਤਾਬਾਂ 'ਚ ਪੜ੍ਹਦੇ ਰਹੇ ਹੋ, ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਕਿੰਨੀ ਤਰੀਕ ਦਾ ਸੀ ਭਲਾ? 14 ਅਪ੍ਰੈਲ 1469। 14 ਅਪ੍ਰੈਲ ਸੀ ਨਾ, ਵਿਸਾਖੀ ਵਾਲਾ ਦਿਨ ਸੀ ਨਾ। ਤੇ ਇੱਕ ਵਿਸਾਖ ਤੋਂ ਕਿੱਥੇ ਆ ਗਿਆ? ਕੱਤੇ। ਤੇ ਸਿੱਖ ਕੌਮ ਸੂਰਬੀਰਾਂ ਦੀ ਕੌਮ, ਬਹਾਦਰਾਂ ਦੀ, ਯੋਧਿਆਂ ਦੀ। ਤੇ ਯੋਧਿਆਂ 'ਚ ਇੰਨੀ ਹਿੰਮਤ ਨਹੀਂ ਕਿ ਖੁੱਲ੍ਹ ਕੇ ਦੱਸ ਸਕਣ ਕਿ ਸਾਡਾ ਬਾਬਾ 14 ਅਪ੍ਰੈਲ ਨੂੰ ਦੁਨੀਆ 'ਚ ਆਇਆ ਸੀ, ਵਿਸਾਖੀ ਵਾਲੇ ਦਿਨ ਆਇਆ ਸੀ। ਸਾਰੇ ਪਾਸੇ ਕੱਤਕ ਕੱਤਕ ਹੈ। ਜੇ ਮੈਂ ਇਕੱਲਾ ਹੀ ਵਿਸਾਖ ਦਾ ਰੌਲਾ ਪਾ ਲਿਆ ਤੇ ਲੋਕੀ ਮੇਰੇ ਗਲ ਪੈ ਜਾਣਗੇ ਵੀ ਤੂੰ ਜ਼ਿਆਦਾ ਸਿਆਣਾ ਜੰਮ ਪਿਆ। ਤੇ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰੋ। ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਇੰਗਲਿਸ਼ ਵਿੱਚ ਭਰੋਗੇ ਜਦੋਂ, ਉਹਦੇ ਤੇ ਵੀ 14 ਅਪ੍ਰੈਲ ਲਿਖਿਆ। ਤੇ ਪ੍ਰਧਾਨ ਨੂੰ ਬਾਂਹ ਫੜ ਕੇ ਪੁੱਛੇ, ਜਥੇਦਾਰ ਨੂੰ ਪੁੱਛੇ, ਬਣਾ ਵੀਡੀਓਗ੍ਰਾਫੀ।
ਦੱਸ, ਆਹ ਕੀ ਹੈ? ਹੈ ਕਦੋਂ ਦਾ, ਮਨਾ ਕਦੋਂ ਦੇ ਰਹੇ ਹੋ ਤੁਸੀਂ? ਲੋਕਾਂ ਲਈ ਹੈ ਤੁਹਾਡੇ ਫਤਵੇ। ਐਡੀ ਵੱਡੀ ਵੱਡੀ ਪੱਧਰ ਤੇ ਜਦੋਂ ਤੁਸੀਂ ਮਨਾ ਲਓਗੇ ਤੇ ਮੁੜ ਕੇ ਫਿਰ ਤੁਸੀਂ ਇਹਨੂੰ ਬਦਲ ਕਿਵੇਂ ਸਕੋਗੇ? ਹੁਣ ਵੇਖੋ, ਅਗਲੇ ਸਾਲ ਕੈਨੇਡਾ ਅਮਰੀਕਾ ਵਾਲੇ ਬੰਦੇ ਕਹਿਣ, ਚਲੋ ਮੰਨ ਲਓ ਏਦਾਂ ਕਹਿਣ ਵੀ ਗੁਰੂ ਨਾਨਕ ਦਾ ਗੁਰਪੁਰਬ ਅਸੀਂ ਛੁੱਟੀ ਕਰਾਂਗੇ, ਕੈਨੇਡਾ ਸਾਰਾ ਭਰ ਗਿਆ ਪੰਜਾਬੀਆਂ ਦਾ, ਅਸੀਂ ਗੁਰੂ ਨਾਨਕ ਦੇ ਜਨਮ ਦਿਨ ਦੀ ਛੁੱਟੀ ਕਰਨੀ, ਡੇਟ ਦਿਓ। ਅਗਲੇ ਸਾਲ ਡੇਟ ਮੰਗ ਲੈਣ ਵੀ ਇੱਕ ਤਰੀਕ ਦਿਓ। ਕੀ ਦਿਓਗੇ ਤਰੀਕ ਬਈ? ਐਤਕੀ ਕਿੰਨੀ ਦਾ? 12 ਦਾ, 12 ਨਵੰਬਰ। ਤੇ ਅਗਲੇ ਸਾਲ ਕੱਤਕ ਦੀ ਪੂਰਨਮਾਸ਼ੀ ਕਿੱਦੇ ਆਊ? ਪਿਛਲੇ ਸਾਲ ਹੋਰ ਸੀ, ਅਗਲੇ ਸਾਲ ਹੋਰ। ਉਹਦੇ ਕੋਲ ਬਹਿ ਕੇ ਨਾ, ਜਿਹੜਾ ਹੁਣ ਬਣਿਆ ਪ੍ਰਧਾਨ ਮੰਤਰੀ ਟਰੂਡੋ, ਤੇ ਸਿੱਖੋ ਉਹਦੇ ਕੋਲ ਬਹਿ ਜਿਓ ਜਾ ਕੇ, ਜਿੰਨੇ ਕੈਨੇਡਾ ਕਨੂਡਾ ਵਾਲੇ ਸੁਣਦੇ ਆ ਸੁਣਨ, ਟਰੂਡੋ ਕੋਲ ਅੱਗੇ ਅੱਗੇ ਬਹਿ ਜਿਓ ਜਾ ਕੇ, ਟਰੰਪ ਕੋਲ ਬਹਿ ਜਿਓ ਜਾ ਕੇ, ਤੇ ਟਰੰਪ ਆਖੇ ਦਿਓ ਸਿੱਖੋ, 10 ਸਿੱਖ ਆਓ ਇਕੱਠੇ ਹੋ ਕੇ, ਪ੍ਰਧਾਨ ਜੀ ਆਓ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਆਓ, ਜਥੇਦਾਰ ਸਾਹਿਬ ਆਓ ਤੇ ਬੈਠੋ ਮੇਰੇ ਸਾਹਮਣੇ, ਕਰੋ ਗੱਲ, ਦੱਸੋ ਮੈਂ ਤੁਹਾਡਾ ਗੁਰੂ ਨਾਨਕ ਦਾ ਗੁਰਪੁਰਬ ਦੀ ਛੁੱਟੀ ਅਮਰੀਕਾ 'ਚ ਪੱਕੀ ਕਰਨ ਲੱਗਿਆ, ਡੇਟ ਦੇ। ਦੇ ਸਕਦੇ? ਫਿਰ ਕਹਿੰਦੇ ਅਸੀਂ ਗੁਲਾਮ ਨਹੀਂ। ਡੇਟ ਦੇ। ਇਹ ਕਹਿਣਗੇ ਜੀ ਕੁਰਾਲੀ ਤੋਂ ਜੰਤਰੀ ਛਪੇਗੀ, ਉਹਨਾਂ ਦੀ ਵੇਖਾਂਗੇ ਪੂਰਨਮਾਸ਼ੀ ਕਿੱਦੇ ਦੀ ਹੈ, ਕੱਤਕ ਦੀ ਪੂਰਨਮਾਸ਼ੀ ਲੱਭਾਂਗੇ ਫਿਰ ਤੁਹਾਨੂੰ ਦੱਸਾਂਗੇ। ਉਹ ਕਹੇਗਾ ਅਗਲੇ ਸਾਲ, ਅਗਲੇ ਸਾਲ ਫਿਰ ਹੋਰ ਡੇਟ ਆਊ, ਉਦੋਂ ਅਗਲੇ ਸਾਲ ਹੋਰ। ਮਰ ਜੋ ਵੱਡੇ ਆਗੂ ਤੁਸੀਂ, ਗਦਾਰ ਸਾਡੇ ਵਰਗੇ ਹੋ ਗਏ। ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਓਗੇ ਤੁਸੀਂ ਤੋਹਫੇ, ਤੁਸੀਂ ਵੱਡੇ ਯੋਧੇ ਬਣੇ ਫਿਰਦੇ ਐ, ਪਾ ਕੇ ਸਰੋਪੇ ਗਲਾਂ 'ਚ ਵੱਡੀਆਂ ਵੱਡੀਆਂ ਬੰਨ੍ਹ ਕੇ ਪੱਗਾਂ, ਇਹ ਅਖੇ ਧਰਮ ਦੇ ਆਗੂ ਐ, ਫੜ ਕੇ ਕਿਰਪਾਨਾਂ ਵੱਡੀਆਂ ਵੱਡੀਆਂ 3 ਫੁੱਟੀਆਂ, ਵੀ ਇਹਨਾਂ ਨੇ ਤੇ ਬੰਦਾ ਵੱਢ ਕੇ ਹੀ ਸੌਂਦੇ ਆ ਰੋਜ਼। ਸਾਰੇ ਗਦਾਰ ਇਹਨਾਂ ਨੇ ਸੋਧ ਦੇਣੇ ਆ। ਗੱਲਾਂ ਹੀ ਐ ਬਸ, ਮਾਰੀ ਚਲੋ ਜਿੰਨੀਆਂ ਮਰਜ਼ੀ। ਨਾ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਫਿਕਸ ਕਰ ਸਕੇ ਤੁਸੀਂ, ਨਾ ਗੁਰੂ ਨਾਨਕ ਦਾ। ਵੱਡੇ ਦਲੇਰ ਬਣੇ ਫਿਰਦੇ ਆ ਇੱਥੇ। ਕਿਹੜੀਆਂ ਗੱਲਾਂ ਕਰਦੇ ਹੋ ਯਾਰ ਤੁਸੀਂ? ਖਾ ਕੇ ਜਲੇਬੀਆਂ ਖਾ ਕਰਕੇ ਰੌਲਾ ਪਾ ਕੇ ਤੇ ਘਰ ਨੂੰ ਮੁੜ ਆਉਣਾ ਹੈ। ਕੀ ਸੁਨੇਹਾ ਦਿੱਤਾ ਕੌਮ ਨੂੰ? ਕਿਹੜੀ ਪੀੜ੍ਹੀ ਬਦਲ ਗਈ ਮੈਨੂੰ ਵਿਖਾਓ। ਤੁਹਾਥੋਂ 550 ਬੰਦਾ ਨਹੀਂ ਜੁੜ ਸਕਣਾ ਸਿੱਖੀ ਨਾਲ, ਗੁਰੂ ਨਾਨਕ ਦੀ ਵਿਚਾਰਧਾਰਾ ਨਾਲ। ਅੱਜ ਤੱਕ ਕਲੀਅਰ ਹੀ ਨਹੀਂ ਕਰ ਸਕੇ ਗੁਰੂ ਨਾਨਕ ਦੀ ਵਿਚਾਰਧਾਰਾ ਹੈ ਕੀ ਹੈ, ਦੱਸੋਗੇ ਕੀ? ਉਹ ਇਨਕਲਾਬੀ ਵਿਚਾਰਧਾਰਾ ਤੁਸੀਂ ਦੱਬਤੀ ਪਾਠਾਂ ਦੇ ਵਿੱਚ, ਤੇ ਲਓ ਜੀ ਲੜੀਆਂ ਲਾ ਲਓ ਜੀ, ਪਾਠ ਕਰ ਲਓ ਜੀ, ਨਗਰ ਕੀਰਤਨ ਕਰ ਲਓ ਜੀ, ਕਰ ਲਓ ਚੜਾਵਾ ਇਕੱਠਾ, ਗੁੱਗੜਾਂ ਵਧਾ ਲਓ ਆਪਣੀਆਂ, ਲੰਗਰ ਲਾ ਲਓ, ਆਹ ਲਾ ਲਓ, ਆਹ ਲਾ ਲਓ, ਬਸ ਇੱਥੇ ਹੀ ਹੈ। ਵਿਚਾਰਧਾਰਾ ਕੀ ਸੀ? ਅੱਜ ਦੇ ਬੱਚੇ ਨੂੰ ਪਤਾ ਕੀ ਹੈ? ਅੱਜ ਦਾ ਨੌਜਵਾਨ ਬਾਂਹ ਤੋਂ ਫੜ ਕੇ ਪੁੱਛੋ, ਪਤਾ ਹੀ ਨਹੀਂ ਯਾਰ ਕੁਛ।
ਸਾਡਾ ਇੰਟਰਸਟ ਹੀ ਨਹੀਂ, ਸ਼ੌਂਕ ਹੀ ਨਹੀਂ। ਕਿਹੜੀਆਂ ਗੱਲਾਂ ਅਸੀਂ ਕਰਦੇ ਆਂ? ਟਰੰਪ ਨੂੰ ਪੁੱਛੇ ਜੇ ਅੱਜ ਬਹਾ ਲਵੇ, ਪ੍ਰਧਾਨ ਸਾਹਿਬ ਦੱਸੋ, ਦਿਓ ਜਵਾਬ। ਹੈ ਕੋਈ? 6 ਮਹੀਨੇ ਹਿਲਾ ਕੇ ਰੱਖਤਾ ਤੁਸੀਂ, ਕਿੱਥੋਂ ਚੱਕ ਕੇ ਕਿੱਥੇ ਲੈ ਗਏ, ਤੇ ਬੋਲਣ ਵਾਲਾ ਕੋਈ ਨਹੀਂ। ਨਾ ਇਹਨਾਂ ਨੇ ਸਾਰੀ ਜ਼ਿੰਦਗੀ ਕਹਿਣਾ, ਨਾ ਬੋਲਣਾ। ਤਾਂ ਕਰਕੇ ਮੈਂ ਤੇ ਮੰਨਦਾ ਵੀ ਗੁਰੂ ਨਾਨਕ ਦਾ ਜਨਮ ਦਿਹਾੜਾ, ਪ੍ਰਕਾਸ਼ ਪੁਰਬ ਜਿਹਨੂੰ ਕਹਿੰਦੇ ਆ, ਉਹ ਗੁਰੂ ਨਾਨਕ ਦਾ ਤੇ ਖਾਲਸੇ ਦਾ ਇੱਕੋ ਦਿਨ ਦਾ ਵਿਸਾਖੀ।
ਸਤਿ ਸ੍ਰੀ ਅਕਾਲ।
ਇੱਕੋ ਦਿਨ ਦਾ। ਤੇ ਅਸੀਂ ਖੱਟਦੇ ਕੀ ਆ ਯਾਰ? ਇੱਥੇ ਨਾ ਇੱਕ ਰੇਹੜੀ ਵਾਲਾ ਬੰਦਾ ਵੀ ਜੇ ਸਾਡੇ ਨਾ ਗੇਟ ਅੱਗੇ ਫੁੱਲਿਆਂ ਦੀ ਰੇਹੜੀ ਲਾਈ ਹੋਣੀ ਉਹਨੇ, ਮੱਕੀ ਦੇ ਦਾਣੇ, ਉਹ ਵੀ ਹਿਸਾਬ ਕਿਤਾਬ ਜਾ ਕੇ ਕਰੂ ਵੀ ਇੰਨੇ ਦੇ ਖਰੀਦੇ ਸੀ, ਇੰਨੇ ਦੇ ਭੁੰਨੇ ਸੀ, ਇੰਨੇ ਬਚਾਏ, 100 ਬਚਿਆ, 200 ਬਚਿਆ, 50 ਬਚਿਆ। ਇੱਕ ਵੰਗਾਂ ਵੇਚਣ ਵਾਲਾ ਬਾਹਰ ਹਿਸਾਬ ਲਾ ਕੇ ਬੈਠਾ ਹੋਣਾ, ਖਿਡੌਣੇ ਵੇਚਣ ਵਾਲਾ ਲਾ ਕੇ ਬੈਠਾ ਹੋਣਾ ਹਿਸਾਬ। ਸਾਡੀ ਕੌਮ ਨੇ ਕਰੋੜਾਂ ਰੁਪਈਆ ਰੋੜ੍ਹ ਦੇਣਾ, ਹਿਸਾਬ ਹੀ ਨਹੀਂ ਲਾਉਣਾ ਕਿ ਖੱਟਿਆ ਕੀ ਅਸੀਂ, ਖੱਟਿਆ ਕੀ। ਤੇ ਤੁਹਾਨੂੰ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਇਹਨਾਂ ਗੱਲਾਂ ਨਾਲ ਖੁਸ਼ ਹੁੰਦੇ ਹੋਣਗੇ? ਲੱਗਦਾ ਤੁਹਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਕਹਿਣਗੇ ਬੱਲੇ ਬੱਲੇ ਵੀ ਮੇਰੀ ਇੰਨੀ ਜੈ ਜੈਕਾਰ ਕਰ ਲਈ ਤੁਸੀਂ, ਕਮਾਲ ਕਰਤੀ, ਮੈਂ ਬੜਾ ਖੁਸ਼ ਹਾਂ ਤੁਹਾਡੇ ਤੇ? ਉਹ ਤੇ ਕਹਿਣਾ ਜਿੱਦਣ ਅਕਲ ਵਾਲੇ ਹੋਵੋਗੇ, ਚਮਕ ਵਾਲੇ ਹੋਵੋਗੇ, ਜਿੱਦਣ ਪੜ੍ਹ ਲਿਖ ਕੇ ਵਧੀਆ ਥਾਵਾਂ ਤੇ ਜਾਓਗੇ, ਜ਼ਿੰਮੇਵਾਰ ਬਣੋਗੇ, ਉਹਦੇ ਲਹਿਣੇ ਵਰਗੇ ਬਣ ਕੇ ਆਓ ਮੇਰੇ ਕੋਲ। ਮੈਨੂੰ ਲਹਿਣੇ ਚਾਹੀਦੇ ਆ, ਮੈਨੂੰ ਤੁਹਾਡੀਆਂ ਚਮਕਾਂ ਦਮਕਾਂ, ਤੁਹਾਡੀਆਂ ਲਾਈਟਾਂ ਨਹੀਂ ਚਾਹੀਦੀਆਂ, ਮੈਨੂੰ ਲਹਿਣੇ ਚਾਹੀਦੇ ਆ ਜਿਹੜੇ ਜ਼ਿੰਮੇਵਾਰੀਆਂ ਚੱਕਣ ਮੋਢਿਆਂ ਦੇ ਉੱਤੇ, ਪਰਵਾਹ ਨਾ ਕਰਨ ਕਿਸੇ ਦੀ ਜਿਹੜੇ, ਉਹਨਾਂ ਨੂੰ ਤੇ ਉਹ ਚਾਹੀਦੇ ਆ। ਪਰ ਸਾਡਾ ਢਾਂਚਾ ਵੇਖ ਲਓ, ਤੇ ਸਾਡੇ ਵਰਗਾ ਜੇ ਬੰਦਾ ਗੱਲ ਕਰੇ, ਇਹ ਤੇ ਕਮਲੇ ਨੇ, ਇਹ ਤੇ ਪੁੱਠੇ ਹੀ ਚੱਲਦੇ ਨੇ ਜੀ, ਇਹ ਗਲਤ ਗੱਲਾਂ ਕਰਦੇ ਨੇ। ਗਲਤ ਗੱਲ ਨਹੀਂ ਭਾਈ, ਅਸਲ ਤੇ ਠੀਕ ਹੀ ਹੁਣ ਹੋ ਰਹੀਆਂ, ਗਲਤ ਨਹੀਂ, ਠੀਕ ਹੁਣ ਹੋ ਰਹੀਆਂ। ਮੈਂ ਆਪਣੀ ਗੱਲ ਦੱਸਾਂ ਤੇ 15 ਸਾਲ ਮੈਂ ਐਦਾਂ ਦੀ ਨੀਂਦ ਨਹੀਂ ਸੁੱਤਾ ਜਿਹੜੀ ਹੁਣ ਸੌਂਦਾ, ਜਿਹੜਾ ਹੁਣ ਸਵਾਦ ਆਉਂਦਾ। ਵੱਡੇ ਵੱਡੇ ਇਕੱਠਾਂ 'ਚ ਮੈਂ ਆਪਣੀ ਜ਼ਿੰਦਗੀ 'ਚ ਬੋਲਿਆ, ਪਰ ਜਿੰਨਾ ਹੁਣ ਨਜ਼ਾਰਾ ਆਉਂਦਾ ਕਦੀ ਨਹੀਂ ਆਇਆ। ਹੁਣ ਨਜ਼ਾਰਾ ਆਉਂਦਾ।
ਸਿਆਣੇ ਨੇ, ਇਹ ਕਮਲੇ ਨੇ ਜੀ, ਕਮਲੇ ਹੀ ਸਹੀ। ਭਗਤ ਕਬੀਰ ਜੀ ਦਾ ਵੀ ਬਚਨ ਹੈ ਨਾ, ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਕਹਿੰਦੇ ਮੈਂ ਸ਼ਬਦ ਲੈ ਇੱਕ ਵਾਰ ਸੁਣ ਹੀ ਲੈਂਦੇ। ਕਹੇ ਅਖੇ ਮੈਂ ਕਮਲਾ, ਲੋਕਾਂ ਭਾਣੇ ਕਮਲਾ ਮੈਂ, ਬੌਰਾ ਮੈਂ, ਬੌਲਾ ਦੱਸਦੇ ਆ। ਪਰ ਕਹਿੰਦੇ ਤੁਸੀਂ ਆਪਣੀ ਸਿਆਣਪ ਸਾਂਭ ਕੇ ਰੱਖੋ, ਮੈਂ ਕਮਲਾ ਹੀ ਠੀਕ ਹਾਂ, ਅਸੀਂ ਕਮਲੇ ਹੀ ਠੀਕ ਆ ਭਾਈ, ਜਿੱਦਾਂ ਦੇ ਹੈਗੇ ਆ ਇਦਾਂ ਦੇ ਹੀ ਠੀਕ ਆ। ਪਰ ਠੀਕ ਠੀਕ ਹੈ, ਫਰਕ ਕੋਈ ਨਹੀਂ ਪੈਂਦਾ। ਅਗਲਾ ਕਹਿੰਦਾ ਕੱਤਕ ਦਾ ਮਨਾ ਲਓ, ਵਿਸਾਖ ਦਾ ਮਨਾ ਲਓ, ਕੋਈ ਫਰਕ ਨਹੀਂ ਜੀ ਪੈਂਦਾ। ਪੈਂਦਾ ਜਿੱਦਣ ਅਗਲਿਆਂ ਨੇ ਤਰੀਕ ਮੰਗੀ, ਤੁਹਾਡੇ ਕੋਲ ਇੱਕ ਤਰੀਕ ਨਹੀਂ ਅਜੇ ਤੱਕ ਬਣੀ, ਇੱਕ ਡੇਟ ਨਹੀਂ ਬਣੀ ਤੁਹਾਡੇ ਕੋਲ। ਗੁਰੂ ਨਾਨਕ ਵੱਖਰੀ ਕੌਮ ਹੈ ਜੇ ਸਾਡੀ, ਜੇ ਵੱਖਰੀ ਹੈ, ਬਾਬਾ ਨਾਨਕ ਜੜ੍ਹ ਹੈ ਸਾਡੀ, ਤੇ ਅਸੀਂ ਇੱਕ ਬਰਥਡੇ ਦੀ ਡੇਟ ਫਿਕਸ ਨਹੀਂ ਕਰ ਸਕੇ। ਅਸੀਂ ਸੋਨਾ ਲਾਇਆ ਜੀ, ਅਸੀਂ ਐ ਕਰਿਆ ਜੀ, ਅਸੀਂ ਐ ਕਰਿਆ ਜੀ। ਕੀ ਅਰਥ ਹੈ ਇਹਨਾਂ ਗੱਲਾਂ ਦਾ? ਇੱਕ ਡੇਟ ਦੇਣ ਵਾਸਤੇ ਹੈ ਨਹੀਂ ਟਰੰਪ ਟਰੂਡੋ ਵਰਗੇ ਬੰਦਿਆਂ ਨੂੰ, ਇੱਕ ਤਰੀਕ ਨਹੀਂ ਸਾਡੇ ਕੋਲ ਇੰਨੀ ਤਰੀਕ ਨੂੰ ਆਏ ਸੀ, ਇਹ ਕਲੀਅਰ ਨਹੀਂ ਕਰ ਸਕੇ ਅਜੇ। ਤੇ ਜੇ ਕਿਸੇ ਨੂੰ ਸ਼ੱਕ ਹੋਵੇ, ਕੱਤਕ ਕੇ ਵਿਸਾਖ, ਕੱਤਕ ਕੇ ਵਿਸਾਖ, ਇਹ ਕਿਤਾਬ ਮੁੱਲ ਖਰੀਦ ਕੇ ਪੜ੍ਹੋ, ਉਹਦੇ ਚ ਬਿਲਕੁਲ ਕਲੀਅਰ ਹੈ ਵੀ ਜਨਮ ਦਿਨ ਕੱਤੇ ਦਾ ਨਹੀਂ, ਵਿਸਾਖ ਦਾ। ਤੇ 50 ਸਾਲਾਂ ਵਿੱਚ ਹੀ ਸਾਰਾ ਕੁਝ ਬਦਲਦਾ।